ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ, ਜਰਸੀ ਨਸਲ ਦੀ ਵਹਿੜਾ, ਬਿਲਕੁਲ ਤਾਜ਼ੀ ਸੂਈ ਸੋਈ ਆ। ਸੂਈ ਨੂੰ ਐ ਮੰਨ ਲਓ ਵੀ ਸਿਰਫ ਅੱਠ ਸੱਤ ਦਸ ਘੰਟੇ ਹੋਇਆ, ਠੀਕ ਹੈ ਜੀ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਡਿਟੇਲ ਹੈ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਇਹੀ ਹੁੰਦੀ ਵੀ ਕੋਈ ਵੀ ਜਦੋਂ ਪਸ਼ੂ ਖਰੀਦਣਾ ਹੈ, ਸੋ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਕੋਈ ਵੀ ਚੀਜ਼ ਆ ਨਾ, ਪਸ਼ੂ ਜਿਹੜੀ ਆਪਾਂ ਵੀਡੀਓ ਸਾਂਝੀ ਕਰਦੇ ਆ, ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਫਿਰ ਵੀ ਜਿਹੜੀ ਕਸਰ ਰਹਿ ਜਾਂਦੀ ਉਹ ਤੁਸੀਂ ਆਪ ਤਸੱਲੀ ਕਰ ਲਿਆ ਕਰੋ। ਬਾਕੀ ਆ ਬਾਈ ਨਾਲ ਗੱਲਬਾਤ ਕਰ ਦਿਆਂਗੇ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਹਾਂਜੀ ਬਾਈ ਜੀ, ਬਹੁਤ ਵਧੀਆ।
ਅਹ ਲਗਭਗ ਐ ਮੰਨ ਲਾ ਵੀ ਮਹੀਨਾ ਹੋ ਗਿਆ।
ਹਾਂਜੀ, ਇੱਕ ਮਹੀਨਾ ਹੋ ਗਿਆ, ਵੀਡੀਓ ਥੋੜਾ ਜਿਹਾ ਪ੍ਰੋਬਲਮ ਆ ਗਈ ਸੀਗੀ, ਮਾਲ ਮੂਲ ਦਾ ਘਰੇ ਖਰਾਬ।
ਅੱਛਾ, ਹੁਣ ਕੀ ਗੱਲਬਾਤ ਅੱਜ ਨਾ?
ਹੁਣ ਗੱਲਬਾਤ ਆ ਜੀ, ਬਸ ਪਹਿਲਾਂ ਤਾਂ ਤੁਸੀਂ ਇਹਦਾ ਗਰੰਟੀ ਦੇਖੋ ਇਹਦੀ, ਜਿਹੜੇ ਹਿਸਾਬ ਨਾਲ ਇਹਨੂੰ ਅੱਠ ਘੰਟੇ ਹੋਏ ਆ ਸੂਈ ਨੂੰ, ਦੋਨਾਂ ਪਾਸੇ ਬਹਿ ਕੇ ਆਪਾਂ ਧਾਰਾਂ ਮਰਵਾਵਾਂਗੇ।
ਅੱਛਾ ਜੀ। ਹੂੰ
ਐਡਰੈਸ ਵੀ ਤਾਂ ਬਾਅਦ ਚ ਦੱਸਾਂਗੇ, ਪਹਿਲਾਂ ਗਾਂ ਦੀ ਤੁਸੀਂ ਨਾ ਸੀਲ ਤੇ ਠੰਡੀ ਤਸੱਲੀ ਕਰ ਨੇੜੇ ਕਰ ਲਓ ਲੱਖਾ ਜੀ।
ਕੋਈ ਪਸਮਾ ਨਹੀਂ ਕੀਤਾ ਤੇ ਕੋਈ ਬੱਚਾ ਨਹੀਂ ਹੱਡਾ ਤੇ ਕੋਈ ਨਿਆਣਾ ਨਹੀਂ ਪਾਇਆ ਮਿੱਤਰਾ ਹੈ। ਲੈ
ਬਾਈ ਯਾਰ, ਜੇ ਤਾਂ ਕਿਸੇ ਨੇ ਆਉਣਾ ਤਾਂ ਆ ਜੇ, ਨਹੀਂ ਜਿਹੜਾ ਬੰਦਾ ਕੋਈ ਵੀਡੀਓ ਤੇ ਗਾਂ ਮੰਗਾਉਂਦਾਗਾ, ਕੋਈ ਐ ਨਹੀਂ ਵੀ ਯਾਰ ਕਿਸੇ ਪਾਸੇ ਉੱਨੀ ਇੱਕੀ ਕੋਈ ਭੂਰ ਸ਼ਰਲਾ ਕਿਸੇ ਗੱਲ ਦੀ।
ਹੂੰ ਇਹ ਇੱਕ ਮਿੰਟ ਛੱਡਿਆ, ਇਹ ਇੱਥੋਂ ਚੈੱਕ ਕਰੋ, ਥਣਾਂ ਦਾ ਗੈਪ ਨਾ।
ਹਾਂਜੀ
ਹੂੰ ਲੈ ਮਾਰ ਦੇ ਕੱਲੇ ਥਾਂ ਚ ਬਾਈ ਮੇਰੀ ਇੱਕ ਮਿੰਟ, ਤੂੰ ਘੱਟ ਮਾਰ ਧਾਰ ਮਗਰ ਲਾ ਗਿਆ।
ਜੱਸੇ ਪਰ ਆ ਦੇਖੋ, ਆਹ ਮਗਰਲਾ ਹੈਗਾ ਕਬੈਣੀ ਵਾਲੀ ਸਾਈਡ ਵਾਲਾ, ਆਹ ਬਹਿਣੀ ਦੀ ਸਾਈਡ ਵਾਲਾ ਆ ਗਿਆ ਜੀ,
ਹਾਂ ਹਾਂ, ਹੁਣ ਇਹ ਇਹ ਬੈਣੀ ਸਾਈਡ ਵਾਲਾ ਕਰਦਾ। ਹਾਂ, ਹੁਣ ਮਾਰਦੇ ਮੂਹਰ ਲੈ ਚ।
ਆਹ ਮੂਹਰਲਾ ਆ ਗਿਆ ਪਰਲਾ ਜਿੱਧਰਲੇ ਆਪਾਂ ਬਹਿਨੇ ਹੁੰਦੇ ਆ। ਚਵਾਈ ਤਾਂ ਬਾਹਲੀ ਮੋਟੀ ਆ, ਮੈਂ ਕਹਿੰਦਾ ਲੱਖਿਆ ਤੁਹਾਡੇ ਤੇ ਛਿੱਟੇ ਪੈਣਗੇ ਜੀ।
ਠੀਕ ਹੈ ਜੀ। ਹਾਂ, ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਪਏ ਵੀ ਰਿਹਾ।
ਲਓ ਜੀ,
ਅੱਛਾ, ਤੇ ਹੁਣ ਤੇ ਬੋਲ ਤੂੰ ਨਾਮ ਐਡਰੈਸ ਦਾ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ, ਪਿੰਡ ਆਪਣਾ ਰਾਈਆ ਵੀਰੇ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਵੀਰੇ ਫੂਲ ਪੈ ਜਾਂਦੀ ਆ,
ਅੱਛਾ, ਤਹਿਸੀਲ ਇਧਰੋਂ ਤਪਾ ਤੇ ਇਧਰੋਂ ਭਦੌੜ, ਇਧਰੋਂ ਰਾਮਪੁਰਾ, ਤਿੰਨਾਂ ਸ਼ਹਿਰਾਂ ਦੇ ਵਿੱਚ ਪਿੰਡ ਰਾਈ ਆ ਗਿਆ।
ਭਦੌੜ ਤੇ ਰਾਮਪੁਰਾ। ਹਾਂਜੀ, ਤਾਂ ਆਪਾਂ ਨੂੰ ਦਸ ਤੇ ਬਾਰਾਂ ਬਾਰਾਂ ਕਿਲੋਮੀਟਰ ਇਹ ਸ਼ਹਿਰ ਰਹਿ ਜਾਂਦੇ ਹੈਗੇ।
ਠੀਕ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰ ਜੀ ਪਿਓਰ ਦੂਜਾ ਸੂਆ ਸੂਈ ਆ, ਮਾਲਕਾਂ ਨੇ ਆਪਾਂ ਕੋਈ ਉਹਨੂੰ ਤੀਹ ਨਹੀਂ ਆਂਦੇ, ਕੋਈ ਪੱਚੀ ਨਹੀਂ ਆਂਦੇ, ਮਾਲਕਾਂ ਦੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਵਾਗਾ।
ਹਾਂ, ਹੁਣ ਵੀ ਸੋਲਾਂ ਸਤਾਰਾਂ ਮੰਨ ਲਗੇ
ਬਸ ਸੋਲਾਂ ਸਤਾਰਾਂ ਮਿੰਟ ਦੁੱਧ ਜਾਂ ਥੋੜੀ ਜਿਹੀ ਨਰਮ ਘਰੇ ਸੀਗੀ ਇਹ,
ਤੂੰ ਐਂ ਕਹ ਸੋਲਾਂ ਹੀ ਮੰਨ ਤੂੰ ਉਹਦਾ, ਬਾਹਲਾ ਨਾ ਕਹਿ, ਨਹੀਂ ਬਾਹਲਾ ਨਾ ਕਹਿ, ਜੇ ਵੱਧ ਜੂ ਸਵਾਦ ਹੀ ਫੇਰ ਹੈ।
ਸੋਲਾਂ ਦਾ ਥੋੜਾ ਲਿਖ, ਚਲੋ ਤੁਸੀਂ ਸੋਲਾਂ ਹੀ ਮੰਨ ਲਓ, ਪਰ ਅਗਲੇ ਦੇ ਘਰ ਜਾ ਕੇ ਵੀਹ ਨਿਕਲੇ ਸਵਾਦ ਫੇਰ ਆ।
ਜੇ ਹੁਣ ਆਪਾਂ ਅਠਾਰਾਂ ਕਹਿੰਦਾ ਤੇ ਸਤਾਰਾਂ ਰਹਿ ਗਿਆ, ਇੱਕ ਲੀਟਰ ਪਿੱਛੇ ਆਇਆ ਆਇਆ ਜੇ ਹੋ ਜੂ ਯਾਰ ਹਨਾ, ਗੱਲ ਬਣੀ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ, ਪਰ ਹਜੇ ਕੱਚੀ ਸੂਈ ਆ, ਕੋਈ ਇਹਦਾ ਬਾਜ਼ਾਰ ਨਹੀਂ। ਨਾੜੂਗਾ ਬਿਲਕੁਲ ਦੇਖ ਲਓ ਗਿੱਲਾ ਬੱਚੇ ਦਾ, ਇੱਕ ਬੱਚੇ ਤੋਂ ਹਜੇ ਖੜਿਆ ਵੀ ਨਹੀਂ ਜਾਂਦਾ, ਨਾੜੂਗਾ ਚੈੱਕ ਕਰ ਲਓ ਬਿਲਕੁਲ।
ਹੂੰ ਹਾਂ, ਸਹੀ ਹੈ, ਸਹੀ ਹੈ ਤਾਂ।
ਹਜੇ ਅੱਠ ਘੰਟੇ ਹੋਇਆ ਸੂਈ ਨੂੰ।
ਹਾਂ, ਤੇ ਬਾਕੀ ਨਾ ਵੀਡੀਓ ਬਣਾਉਣ ਦਾ ਟਾਈਮ ਦੇਖ ਲਓ ਜੀ, ਸਵੇਰੇ ਅੱਠ ਵਜੇ ਬਣਾ ਰਹੇ ਆਪਾਂ ਨਾ।
ਹਾਂਜੀ ਹਾਂ, ਤੜਕੇ ਐਵੇਂ ਕਹਿੰਦੀ ਥੋੜਾ ਘਣਾ ਦੁੱਧ ਚੋਇਆ ਗਿਆ ਪੰਜ ਤਿੰਨ ਕਿਲੋ, ਬੱਚਾ ਚੰਗਾਇਆ, ਸਾਰਾ ਕੁਝ ਕਰਿਆਗਾ।
ਬੱਚਾ ਵੀ ਚੰਗਾਇਆ ਕੁਛ ਬੜੀ ਗੱਡੀ ਆ। ਠੀਕ ਹੈ, ਦੂਜਾ ਸੂਆ ਸੂਈ ਹੈ ਮਿੱਤਰੋ।
ਤਸੱਲੀ ਬਹੁਤ ਆ ਲੱਖਾ ਵੀਰੇ,
ਹਾਂ, ਠੰਡੀ ਸੀ ਤਾਂ ਪੂਰੀ ਅੰਤ ਹੀ ਨਹੀਂ ਕੋਈ। ਹਾਂ, ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਪਤਾ ਇਹਨੂੰ ਤੋੜ ਲਈ ਚੰਗਾ। ਤੇ ਰੰਗ ਤੁਹਾਨੂੰ ਇਸ ਤਰ੍ਹਾਂ ਦਾ ਕਿ ਹੈ ਨਸਲ ਜਰਸੀ, ਬੇਲ ਬੁਲ ਬੈੜ ਦੀ ਚੰਗੀ ਆ ਤੇ ਥਣ ਵਾਣਾ ਵੀ ਕਰਮਾਂ ਨੂੰ ਚੰਗਾ ਲੱਗਿਆ ਵਾ ਨਾ। ਤੇ ਇੱਥੋਂ ਚੈੱਕ ਕਰ ਲਓ ਥਣਾਂ ਦਾ ਗੈਪ ਗੂਪ, ਪਤਾ ਐ ਸੱਜੇ ਐ ਸਾਈਡ ਦੀ ਮੋੜ ਇਧਰਲੀ ਆਪਾਂ ਕਵੈਣੀ ਸਾਈਡ ਦਿਖਾ ਦਈਏ ਥਣਾਂ ਦੀ ਵੀ ਕਿੰਨਾ ਗੈਪ ਆ।
ਰੋਕ ਲਾ ਮੈਂ।
ਲੈ ਚੱਲੀ ਆਹ ਇਹ ਇੱਥੋਂ ਚੈੱਕ ਕਰ ਲਓ ਜੀ ਥਣਾਂ ਦਾ ਗੈਪ।
ਸੋਹਣੇ ਥਣ ਲੱਗੇ ਵੇ ਕਰਮ ਵਾਲੀ ਨੂੰ, ਬਾਕੀ ਰੰਗ ਰੰਗ ਵੀ ਚੰਗਾ। ਦੂਜਾ ਸੂਆ, ਕੱਦ ਕੱਦ ਜਿੰਨਾ ਕਿ ਜਰਸੀ ਬੜਾ ਹੁੰਦਾ ਉਹ ਨਹੀਂ ਆ ਗਿਆ ਨਾ ਬਾਈ।
ਹਾਂਜੀ ਲੱਖਾ ਜੀ, ਮੈਂ ਕਹਿ ਨਹੀਂ ਵੀ ਉਹ ਹਲਕੀ ਜੀ ਹੈਗੀ, ਗੁੰਦੀ ਪਈ ਆ।
ਸਰੀਰ 'ਚ ਵਜਨ ਚੰਗਾ ਗਾ।
ਹਾਂ, ਵਜਨ ਚੰਗਾ, ਠੋਸ ਆ ਗਈ ਵੀ ਉਹ।
ਹਾਂ ਹਾਂ, ਕੱਦ ਕਾਠ ਜਰਸੀ ਨਹੀਂ ਆ ਗਿਆ,
ਹਾਂ, ਵੀ ਉਹ ਜਾਨੀ ਕਿ ਥੋਥੜ ਜੀ ਨਹੀਂ ਵੀ ਥੋਥੜ ਹੁੰਦੀ ਹੈ।
ਉਹ ਨਹੀਂ ਹੈਗੀ ਉਹ ਵਾਲੀ ਹਿਮਾਚਲ ਵਾਲੀ।
ਹਾਂ, ਹਿਮਾਚਲ ਵਾਲੀ ਹੈ ਵੀਰੇ, ਜੇਰ ਦੀ ਗਾਰੰਟੀ ਹੋਊਗੀ।
ਤੇ ਐਂ ਦੱਸ, ਜੇਰ ਜੂਰ ਵਧੀਆ ਸੌ।
ਜਿਹੜਾ ਬੰਦਾ ਕੋਈ ਆਪਾਂ ਤੋਂ ਆਨਲਾਈਨ ਇਹ ਗਾਂ ਮੰਗਵਾਉਂਦਾ ਵੀ ਆ, ਨੰਬਰ ਇੱਕ ਜੇਰ ਦੀ ਗਾਰੰਟੀ ਆਪਾਂ ਵੀਡੀਓ 'ਚ ਵੀ ਕਹਿੰਦੇ ਹੁੰਦੇ ਆ, ਬੰਦੇ ਨੇ ਆਉਣਾ।
ਹਾਂ, ਅੱਛਾ, ਹਾਂ, ਹੂੰ ਹੂੰ,
ਨੰਬਰ ਦੋ ਤੇ ਵਿੱਚ ਤੁਸੀਂ ਇਹ ਭੂਰ ਦੀ, ਸ਼ਰਲੇ ਦੀ, ਗੰਢ ਮਰੋੜੀ ਦੀ, ਇਹ ਤਿੰਨ ਚੀਜ਼ਾਂ ਦੀ ਵੀਰ ਜੀ ਆਪਣੀ ਫੁੱਲ ਗਾਰੰਟੀ ਆ।
ਅੱਛਾ,
ਗਾਂ ਲੱਤ ਮਾਰ ਜੇ ਆਪਣੇ ਘਰੇ, ਗਾਂ ਦੇ ਭੂਰ ਹੋਵੇ, ਸ਼ਰਲਾ ਹੋਵੇ, ਗੰਢ ਮਰੋੜੀ ਹੋਵੇ ਥਣ ਦੇ ਵਿੱਚ, ਉਹ ਆਪਣੀ ਗਾਰੰਟੀ ਆ।
ਠੀਕ ਆ, ਹਾਂ, ਗਰੰਟੀ ਆ।
ਉੱਤੋਂ ਅਗਲੇ ਨੇ ਆਪਦੀ ਚੈੱਕ ਕਰ ਲੈਣੀ।
ਉੱਤੋਂ ਆਪ ਦੇਖਣਾ, ਰੰਗ ਬਣਾ ਲੈਣਾ, ਆਪ ਦੇਖਣਾ।
ਇਹ ਤਿੰਨੇ ਚੀਜ਼ਾਂ ਦੇ ਵਿੱਚੋਂ ਜੇ ਕੋਈ ਚੀਜ਼ ਦਾ ਮਗਰ ਬੱਚਾ ਜੀ।
ਤੇ ਬੱਚਾ ਤੇ ਬੱਚਾ ਬੱਚਾ ਬੱਚਾ, ਅੱਛਾ ਜੀ, ਇਹਦੇ ਬੱਚੀ ਵੀ ਚੰਗਾ ਸੀ।
ਹਾਂ, ਇਹ ਤਿੰਨੇ ਚਾਰੇ ਚੀਜ਼ਾਂ ਦੇ ਜਿਹੜੀ ਆਪਾਂ ਗਾਰੰਟੀ ਲਈ ਜਾਂਦੇ ਆ, ਇਹ ਚੀਜ਼ਾਂ ਦੇ ਵਿੱਚ ਕੋਈ ਉੱਨੀ ਇੱਕੀ ਗਾਂ ਹੁੰਦੀ ਹੈ, ਚੁੱਪ ਕਰਕੇ ਬੰਦਾ ਗਾਂ ਮੰਗਾ ਲੇ।
ਹਾਂਜੀ,
ਜੇ ਉੱਨੀ ਇੱਕੀ ਹੈਗੀ ਆ, ਆਪਾਂ ਅਗਲੇ ਦਾ ਕਿਰਾਇਆ ਵੀ ਆਪਾਂ ਦੇਵਾਂਗੇ।
ਬਸ ਠੀਕ ਆ। ਤੇ ਹਾਂ,
ਬਾਕੀ ਠੀਕ ਦੀ ਫੇਰ ਦੁਬਾਰੇ ਤਸੱਲੀ ਕਰ ਲੈ। ਨਹੀਂ ਆਮ ਤਾਇਆ ਸੂਆ ਪਸ਼ੂ ਫੂੰ ਫੂੰ ਕਰੀ ਜਾਂਦਾ ਲੈ।
ਮਗਰ ਦੀ ਮੂਹਰ ਦੀ ਜਿੱਥੋਂ ਮਰਜ਼ੀ ਮਤਲਬ ਬਹਿ ਕੇ ਧਾਰਾਂ ਕੱਢੀ ਚੱਲ ਗਏ।
ਮੈਂ ਨਾ ਬਾਈ ਯਾਰ, ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਜਰਸੀ ਗਾਂ ਗਈ, ਉਹਦੇ ਫੈਂਟ ਫੂਡ ਦਾ ਉਹਨੂੰ ਸਾਰੇ, ਜਿਹੜਾ ਬੰਦਾ ਜਰਸੀ ਦੀ ਵੀਡੀਓ ਦੇਖਦਾ ਬਾਈ, ਜਿਹੜਾ ਚਾਹ ਚਾਹਵਾਨ ਹੈਗਾ, ਉਹਨੂੰ ਸਾਰਾ ਪਤਾ ਹੀ ਹੁੰਦਾ ਵੀ ਕੀ ਫੈਂਟ ਦਾ ਹਿਸਾਬ ਹੈ ਇਹਦਾ, ਕੀ ਇਹਦਾ ਦੁੱਧ ਦਾ ਹੁੰਦਾ ਹਨਾ।
ਇਹਦਾ ਇਹਦਾ ਗੁਣ ਹੀ ਇਹ ਹੁੰਦਾ। ਹੂੰ, ਹਾਂ, ਲੈ ਤੁਹਾਨੂੰ ਨੇੜੇ ਹੋ ਕੇ ਥਣ ਦਿਖਾ ਦੇਣਾ ਮਿੱਤਰੋ। ਥਣਾਂ 'ਚ ਕੋਈ ਕੋਈ ਕੱਟ ਨਹੀਂ ਲੱਗਿਆ, ਕੋਈ ਕੱਟ ਨਹੀਂ ਲੱਗਿਆ, ਸੋਹਣੇ ਥਣਾਂ ਮੁੱਠੀ ਵਾਲੇ।
ਹਜੇ ਕੋਈ ਆਪਾਂ ਦੇਖੋ ਬੱਚਾ ਨਹੀਂ ਲਾਇਆ।
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਦੁਬਾਰਾ ਫੇਰ ਦਿਖਾ ਦੇਣਾ ਨਾ, ਬੈਕ ਸਾਈਡ ਦਿਖਾ ਦੇ ਵੀਰੇ। ਇਹ ਸਹੀ ਮੜੀ ਗਾਂ ਜੀ, ਇਹ ਇੱਥੋਂ ਨਿਗਾਹ ਮਾਰੋ ਜੀ, ਤੇ ਇੱਥੋਂ ਦਿਖਾ ਦੀ, ਬਹਿਣੇ ਸਾਈਡ ਤੋਂ ਦਿਖਾ ਦੂ ਆਪਾਂ।
ਹਾਂਜੀ ਹਾਂਜੀ, ਬਹਿਣੀ ਸਾਹਿਬ ਸਾਹਿਬ
ਇਹ ਇੱਥੋਂ ਬਹਿਣੇ ਸਾਈਡ ਤੋਂ ਗੈਪ ਚੈੱਕ ਕਰ ਲਓ ਨਾ।
ਕੱਲੀ ਕੱਲੀ ਚੀਜ਼ ਦਿਖਾ ਧਿਆਨ ਦੇਖ ਲਓ, ਬੰਦਾ ਬਾਈ ਵੀਡੀਓ ਦੇਖਦਾ ਵੀ ਗਾਈ ਦੇਖੀ ਜਾਂਦਾ ਵੀ ਕੋਲੇ ਖੜਾ ਪ੍ਰੋਪਰ।
ਹਾਂ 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 ਬਾਈ, ਕੋਲੇ ਖੜੀ ਕੱਦ ਦੀ ਜੱਜਮੈਂਟ ਕਰਾ ਦਈਏ ਆਪਾਂ ਬੈਠ ਦੀ।
ਕੱਦ ਥੋੜਾ ਮੇਰਾ ਜ਼ਿਆਦੇ ਆ।
ਤੁਹਾਡਾ ਤਾਂ ਹੈਗਾ ਛੇ ਫੁੱਟ ਤੋਂ ਪਲੱਸ ਹੀ ਹੋ ਨਾ।
ਹਾਂ, ਛੇ ਤੋਂ ਪਲੱਸ ਹੈਗਾ।
ਹਾਂ, ਅੱਛਾ, ਫਿਰ ਵੀ ਕੋਈ ਗੱਲ ਨਹੀਂ, ਜੱਜਮੈਂਟ ਤਾਂ ਆਉਂਦੀ ਹੈ ਨਾ ਬੰਦੇ ਨੂੰ।
ਹਾਂ, ਜੱਜਮੈਂਟ ਕਹਿਣ ਦਾ ਭਾਵ ਆ ਵੀ ਚਾਰ ਫੁੱਟ।
ਹਾਂ, ਬਾਕੀ ਸਾਹਮਣੇ ਖੁੱਲਣੀ ਆ, ਉਹਦੇ ਰਦੇ ਗਿਣ ਲਓ, ਠੀਕ ਆ, ਉੱਪਰ ਲੱਗੇ ਵਾ ਥੱਲੇ ਰਦੇ ਲੱਗੇ, ਇਹਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਓ ਵੀ ਕੱਦ ਕੱਟ ਕਿੰਨਾ, ਹਾਂ ਵੀ ਕਿੰਨੀ ਕੁ ਹੈ ਨਾ।
ਹਾਂਜੀ ਹਾਂ, ਖੋਰਨੀ ਤੋਂ ਬਹੁਤ ਜੱਜਮੈਂਟ ਆ ਜਾਂਦੀ ਆ।
ਤੇ ਦੂਜਾ ਸੂਆ ਸੂਈ ਵੀ ਆ, ਸੂਈ ਨੂੰ ਅੱਠ ਘੰਟੇ ਹੈਗੇ, ਸੋਲਾਂ ਸਤਾਰਾਂ ਕਿਲੋ ਦੁੱਧ ਦੀ ਉਮੀਦ ਹੈਗੀ। ਤੇ ਬਾਕੀ ਤੁਹਾਡੀ ਖਾਦ ਖੁਰਾਕ ਵੀ ਕਿਵੇਂ ਪਾਵਾਂ।
ਇਹ ਤਾਂ ਨਾਰਮਲ ਹੈ, ਆਪਾਂ ਉਹ ਨਹੀਂ ਗੱਲ ਵੀਡੀਓ ਤੈਨੂੰ ਬਾਈ ਵੀ ਕਹਿੰਦੇ, ਝੂਠ ਬੋਲਣ ਦਾ ਫਾਇਦਾ ਕੀ ਆ ਵੀ ਬਾਈ ਬਾਈ ਕਿਲੋ ਚੋਇਆ ਵਾ।
ਨਹੀਂ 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 ਨਹੀਂ, ਜਾਇਜ਼ ਜਾਇਜ਼ ਜੀ ਗੱਲ, ਜਾਇਜ਼ ਜੀ ਗੱਲ ਕਰੀਏ।
ਵੀ ਮੰਨ ਕੇ ਚੱਲੋ ਸੋਲਾਂ ਤੇ ਵੀਹ ਦੇ ਵਿੱਚ ਨੇ ਦੁੱਧ।
ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਹਾਂ, ਠੀਕ ਆ, ਇਹ ਬਾਈ, ਹਾਂਜੀ,
ਦੂਸਰਾ ਨੰਬਰ ਵੀ ਨੋਟ ਕਰ ਲਓ, ਪਚੱਤਰ ਜ਼ੀਰੋ ਛਿਆਸੀ ਬਾਈ ਤਿੰਨ ਸੌ ਚਾਰ, ਪਚੱਤਰ ਜ਼ੀਰੋ ਛਿਆਸੀ ਬਾਈ ਤਿੰਨ ਸੌ ਚਾਰ।
ਠੀਕ ਆ, ਇਹ ਬਾਈ ਤਿੰਨ,
ਪਰ ਮੇਨ ਨੰਬਰ ਆਪਣਾ ਅਠਾਨਵੇਂ ਸੱਤ ਸੌ ਉਨੱਤੀ ਵਾਲਾ ਹੀ ਹੈ।
ਠੀਕ, WhatsApp ਉੱਤੇ ਹੀ ਚੱਲਦਾ।
ਹਾਂ, WhatsApp ਉੱਤੇ ਚੱਲਦਾ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ। ਕੇ ਵੀ ਫੋਨ ਬਿਜੀ ਹੈ ਤਾਂ ਦੂਜੇ ਤੇ ਗੱਲ ਕਰ ਸਕਦੇ ਹੋ।
ਠੀਕ ਆ, ਠੀਕ ਆ ਵੀਰੇ। ਸੋ ਜਿਹੜੇ ਵੀ ਨੂੰ ਬੈਡ ਪਸੰਦ ਆਊਗੀ, ਆ ਕੇ ਇੱਥੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।